ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਜਲਾਲ ਜੀ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਬਠਿੰਡਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਨਗ ਆ ਜੀ, ਦੋਨੇ ਤੋਕੜ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਰਾ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਬੱਬੂ ਆ, ਪਿੰਡ ਜਲਾਲ, ਜ਼ਿਲ੍ਹਾ ਬਠਿੰਡਾ ਪੈ ਜਾਂਦਾ, ਤਹਿਸੀਲ ਫੂਲ ਪੈ ਜਾਂਦੀ ਆ। ਮੋਬਾਈਲ ਨੰਬਰ 9779685335 ਹੈ।
ਦੋ ਨਗ ਆ ਜੀ?
ਹਾਂ ਵੀਰੇ, ਦੋ ਆ।
ਚਿੱਟੀ ਵੈੜ ਤੋਂ ਸ਼ੁਰੂ ਕਰਦੇ, ਸੂਆ ਕਿੰਨਵਾਂ ਜੀ ਦਾ?
ਸੂਏ ਦੂਜੇ ਸੂਈ ਹੋਰ ਆ।
ਕਦੋਂ ਸੂਈ ਹੈ ਜੀ?
ਸੂਈ ਨੂੰ ਵੀਰੇ ਯਾਰ 5-6 ਮਹੀਨੇ ਹੋ ਗਏ ਹੋਣਗੇ।
ਠੀਕ ਆ, EI ਵਗੈਰਾ ਹੋਈ ਹੈ ਜੀ?
ਹਾਂ, ਨਹੀਂ ਯਾਰ, ਕੋਈ ਕਹਿ ਨਹੀਂ ਸਕਦੇ, ਆਪਣੇ ਲਿਆਂਦੀ ਵੀ ਆ।
ਠੀਕ ਆ, ਕਿੰਨਾ ਨੈਟ ਦੁੱਧ ਤਿਆਰ ਆ ਜੀ?
ਦੁੱਧ 7 ਲੀਟਰ।
ਜੋਖ ਦਾਂਗੇ ਜੀ?
ਹਾਂ ਜੀ ਹਾਂ।
ਥਣਾ ਦੀ ਬਿਲਕੁਲ ਓਕੇ ਆ,
ਥਾਣਾ ਜਮਾਂ 400 ਮੂਹਰਲੇ ਮੂਹਰਾ ਚੋਲੇ, ਪਿਛਲੇ ਨਾਲ ਪਿਛਲਾ ਚੋਲੇ।
ਫੁੱਲ ਗਾਰੰਟੀ ਹੋਊਗੀ।
ਫੁੱਲ ਗਰੰਟੀ ਥਾਣਾ ਦੀ।
ਤੋਰ ਕੇ ਦਿਖਾ ਦੀ ਵੀਰੇ। ਰੰਗ ਪ੍ਰਿੰਟ ਸੋਹਣਾ ਵੀਰੇ, ਬਾਕੀ ਕੁਆਲਿਟੀ ਵਾਈਜ਼ ਤੁਸੀਂ ਚੈੱਕ ਕਰ ਹੀ ਸਕਦੇ ਹੋ।
ਬਾਕੀ ਯਾਰ ਨਮਾਉਣ ਨਵਾਉਣ ਵਾਲੀਆਂ ਠੰਡ ਕਰਕੇ ਨਵਾਈਆਂ ਨਹੀਂ ਗਈਆਂ, ਮੌਸਮ ਠੰਡਾ ਕਰਕੇ ਆਹੀ ਨਵਾਈ ਤੇ ਚੌਂਕਾ ਮਾਰਨੀ ਸੀ।
ਮੌਸਮ ਠੰਡਾ ਨਾ, ਹਵਾ ਚੱਲਦੀ ਆ। ਇਹ ਤਾਂ ਗੱਲ ਹੈਗੀ ਆ, ਕਿਉਂਕਿ ਜਿਹੋ ਜਿਹਾ ਰੰਗ ਆ ਕਰਮ ਵਾਲੀ ਦਾ, ਚਮਕ ਦਮਕ ਵੱਧ ਜਾਣੀ ਸੀਗੀ ਜੇ ਨਵਾਈ ਹੁੰਦੀ ਵੀਰੇ। ਬਾਕੀ ਕੁਆਲਿਟੀ ਚੰਗੀ ਆ, 7 ਕਿਲੋ ਦੁੱਧ ਆਪਦਾ ਜੋਖ ਕੇ ਲੈ ਜਾਓ, ਅੱਗੇ ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ।
ਬਾਕੀ ਪੂਰੀ ਠੰਡੀ ਸੀ ਪੂਰੀ ਬਰੀਡ ਵਾਲੀ ਆ।
ਠੀਕ ਆ।
ਹਾਂ, ਕਿਹੜੀ ਕਹਿੰਦੇ ਆ ਉਹ ਬੱਚੀ ਆ।
ਠੀਕ ਆ ਜੀ। ਤੇ ਮਗਰ ਟੈਮਕਣਾ ਇਹ ਤਾਂ ਵੈਸੇ ਹੀ ਆ ਇਹ।
ਨਾ ਨਾ, ਇਹ 'ਚ ਤਾਂ ਬੂੰਦ ਵੀ ਨਹੀਂ ਆਉਂਦੀ।
ਠੀਕ ਆ ਜੀ।
ਇਹ 'ਚ ਬੂੰਦ ਆ ਵੀ ਗਈ ਤਾਂ ਕਿਰਾਇਆ ਵੀ ਆਪਣਾ ਅਗਲਾ ਵਾਪਸ ਮੋੜ ਦੇ। ਇਹ 'ਚ ਤੌਂਕਾ ਵੀ ਆ ਗਿਆ ਦੁੱਧ ਦਾ।
ਠੀਕ ਆ ਜੀ। ਤੌਂਕਾ ਵੀ ਆ ਗਿਆ ਹੈ ਵੀ, ਦਾਣਾ ਜਾਈ ਆ, ਉਹਨੂੰ ਫੋਟ ਨਹੀਂ ਆਪਾਂ ਕਹਿ ਸਕਦੇ ਵੀਰੇ।
ਕਿਰਾਇਆ ਵੀ ਆਪਣਾ ਜਾਊਗਾ ਤੇ ਗੱਡੀ 'ਚ ਵੀ ਆਪਣੀ ਜਾਊਗੀ, ਵਾਪਸ ਘੱਲ ਦੇ, ਫੁੱਲ ਗਰੰਟੀ ਆ।
ਠੀਕ ਆ ਜੀ, ਫੁੱਲ ਗਾਰੰਟੀ ਆ। ਤੇ ਜਾਇਜ਼ ਹੀ ਡਿਮਾਂਡ ਕਰਨੀ ਆ ਆਪਾਂ ਲੈਣ ਦੇਣ ਜੀ ਵਾਲੀ। ਚੱਕ ਲੋ ਚੱਕ ਲੋ ਹੋ ਜੇ।
ਚੱਕ ਲਓ ਚੱਕ ਲਓ ਕਰ ਦਈਏ,
ਹਾਂ,
ਆਫਰ ਵੀ ਦੇ ਦਈਏ ਵਿੱਚ ਹੀ, ਫਿਰ ਵਿੱਚ ਹੀ ਦੇ ਦਈਏ ਆਫਰ।
ਉਹ ਵਿੱਚ ਹੀ ਆਫਰ ਦੇ ਦੇ। ਹਾਂ,
14,500 ਚ ਦੇ ਦਾਂਗੇ ਯਾਰ, ਸਾਢੇ 50 ਕਿਲੋਮੀਟਰ ਵੜ ਪਹੁੰਚ।
14,500 ਚ 50 ਕਿਲੋਮੀਟਰ ਛੱਡ ਵੀ ਆਵਾਂਗੇ, 25 ਜਾਣ ਦਾ 25 ਆਉਣ ਦਾ।
ਹਾਂ ਹਾਂ,
ਠੀਕ ਆ, 14,500 ਚ ਦੁੱਧ 7 ਲੀਟਰ ਆ, ਰੰਗ ਪ੍ਰਿੰਟ ਪੂਰਾ ਜੀ।
ਆਹ ਰੇਟ ਮਿਲਣਾ ਨਹੀਂ ਕਦੇ।
ਨਹੀਂ ਮਿਲਣਾ ਬਾਈ ਬੱਚੀ, ਉਹ ਹੁਣ ਨਹੀਂ ਹੁੰਦੀ ਬਈ 14-15 ਹਜ਼ਾਰ, ਗੱਲਾਂ ਗਈਆਂ।
14-15 ਹਜ਼ਾਰ ਦੀ ਬੱਚੀ ਆਉਂਦੀ ਆ। ਚੱਲ ਆਪਾਂ ਗੱਲ ਕਰਦੇ ਹਾਂ, 14-15 ਹਜ਼ਾਰ ਦੀ ਬੱਚੀ ਲੈ ਕੇ ਸਾਲ ਦੀ 2 ਸਾਲ ਸਾਲ ਸਾਂਭਾਂਗੇ। ਸਹੀ ਗਾਂ ਤਿਆਰ ਕਰਨੀ ਲੱਖ ਰੁਪਇਆ ਲੱਗ ਜਾਂਦਾ, ਉਸ ਹਿਸਾਬ ਨਾਲ ਇਹਦਾ ਕੀਮਤ ਹੀ ਹੈ ਨਹੀਂ।
ਇਹ ਹਿਸਾਬ ਨਾਲ ਕੀਮਤੀ ਹੈ ਨਹੀਂ, ਕੱਲੀ ਗੱਬਣ ਪਾਸ ਹੀ ਹੋ ਗਈ, ਜਿੰਨੇ ਰੁਪਈਆਂ ਦੀ ਮਰਜ਼ੀ ਦੇ ਦੇਵੇ।
ਕਿਉਂਕਿ ਉਸ ਹਿਸਾਬ ਨਾਲ ਤੋਕੜ ਗੱਭਣ ਹੋ ਗਈ ਯਾਰ 45,000 ਰੁਪਏ ਦੀ ਆ, 45,000 ਤੇ ਮੈਂ ਲੈ ਲੂੰ, 3 ਮਹੀਨੇ ਚੱਕ ਪਾਸ ਹੋਵੇ।
ਸਹੀ ਗੱਲ ਆ। ਤੇ 2 ਨੰਬਰ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹਦਾ ਸੂਆ ਪਹਿਲਾ ਸੂਆ ਆਹ ਕ੍ਰਾਸ ਬਣ ਪੈਂਦੀ ਆ, ਭਾਵੇਂ ਵਿਹੜੇ ਦੇ ਵਿਚਾਲੇ ਬੰਨ ਕੇ ਚੋਲਿਆ ਨੂੰ, ਜਾਂ ਫਰਿੱਜ ਲਾਈਨ ਦੀ ਲੋੜ ਨਹੀਂ ਆ ਕਿ ਗਰਮੀ ਆਈ ਨੇ ਫਰਿੱਜ ਤੇ ਲਾਉਣਾ 14-15 ਹਜ਼ਾਰ ਰੁਪਇਆ, ਫਰਿੱਜ ਤੇ ਨਾ ਲਾਵੇ ਪੈਸੇ ਤੇ ਲਾ ਦੇ, ਜਦੋਂ ਮਰਜ਼ੀ ਪਏ ਆ।
ਠੀਕ ਆ। ਇੰਨੀ ਗਾਰੰਟੀ ਆ। ਹਾਂ, ਜਦੋਂ ਮਰਜ਼ੀ ਬਹਿ ਜੇ ਥੱਲੇ, ਜਦੋਂ ਲੋੜ ਆ ਉਦੋਂ ਹੀ ਕੱਢ ਲਾ।
ਠੰਡੀ ਸੀਲੀ ਵਾਲੀ ਜਿਵੇਂ ਮਰਜ਼ੀ ਨਹੀਂ, ਆਮ ਕ੍ਰਾਸ ਬਣ ਜਿਵੇਂ ਅਗਲਾ ਕਹਿੰਦਾ ਕ੍ਰਾਸ ਬਣਨਾ ਵੀ ਜਿਵੇਂ ਮਰਜ਼ੀ ਆਪਣਾ ਨਿਆਣਾ ਲਾ ਲਾ, ਕੋਈ ਨਿਆਣਾ ਨਹੀਂ ਪਾਉਣਾ, ਜਿਵੇਂ ਮਰਜ਼ੀ ਬੈਠਾ ਲੈ ਯਾਰ।
ਇਹ ਤਾਂ ਗੱਲ ਹੈਗੀ ਆ। ਜਿਵੇਂ ਕਿੰਨਾ ਦੁੱਧ ਆ ਜੀ ਇਹਦੇ ਥੱਲੇ?
ਦੁੱਧ ਦੇ ਥੱਲੇ ਹੈਗਾ ਜੀ ਵੀਰੇ 6 ਲੀਟਰ।
ਦੋਨਾਂ ਟਾਈਮਾਂ ਦਾ?
ਹਾਂ।
ਠੀਕ ਆ, ਚਵਾਈ ਕਰਕੇ ਲੈ ਜੇ ਆਪਣੇ ਘਰੋਂ ਅਗਲਾ।
ਚਵਾਈ ਕਰਕੇ ਹੁਣ ਚਾਰ ਟਾਈਮ ਚੋਲੇ ਜਰਾ ਆਪਣੇ ਘਰੇ।
ਠੀਕ ਹੈ ਜੀ, ਤੋਰ ਕੇ ਦਿਖਾ ਦੀ ਵੀਰੇ।
ਹਾਂ।
ਸੂਆ ਪਹਿਲਾ ਜੀ, ਇਹ ਵੀ ਤੋਕੜ ਵੈੜ ਹੀ ਆ, 6 ਕਿਲੋ ਨੈਟ ਦੁੱਧ ਤਿਆਰ ਆ। ਆਪਦਾ 2 ਟਾਈਮ, 4 ਟਾਈਮ, 6 ਟਾਈਮ ਕੋਈ ਚਵਾਈ ਕਰਕੇ ਲੈ ਜਾਵੇ। ਬਾਕੀ ਸੋਹਣਾ ਥਣਾਂ ਦਾ ਸਾਈਜ਼ ਆ, ਮੋੜ ਲਿਆਈ ਵੀਰੇ। ਨਿੱਗਰ ਨੁੱਗਰ ਪੂਰੀ ਆ ਹਨਾ, ਸੰਭੀ ਭਲੀ ਆ, ਕੋਈ ਐ ਨਹੀਂ ਲਿੱਸੀ ਲਾਵੀਂ।
ਹਾਂ ਵੀਰੇ। ਮਸਤੀ ਕਰਦੀ ਆ ਠੰਡ ਦਾ ਕਰਕੇ।
ਠੰਡ ਆ ਨਾ ਫਿਰ, ਠੰਡ 'ਚ ਇੰਨਾ ਕੁ ਤਾਂ ਕਰਦੀਆਂ ਹੀ ਹੁੰਦੀਆਂ ਕਰਮ ਵਾਲੀਆਂ। ਜਾਇਜ਼ ਡਿਮਾਂਡ ਦੀ ਜਿਹੜੇ ਲੈਣੇ ਹੀ ਆ।
ਇਹਦਾ ਮੁੱਲ ਜਮਾ ਛੋਟਾ ਹੀ ਕਰਨਾ ਜਮਾ ਬੱਸੀਆਂ ਵਾਲੇ।
ਕਿੰਨਾ ਜੀ?
ਇਹਦਾ ਦੇ ਲਾਂਗੇ ਆਪਾਂ 8500 ਚ 50 ਕਿਲੋਮੀਟਰ ਪਹੁੰਚ।
8500 ਚ।
ਹਾਂ, ਆਹ ਰੇਟ ਨਹੀਂ ਮਿਲਣਾ।
ਆਹ ਰੇਟ ਬਾਹਲਾ ਮੁਸ਼ਕਲ ਆ, ਇਹ ਕਿੱਥੇ ਮਿਲਣਾ ਹੈ?
ਬਾਕੀ ਰੱਸਾ ਪਾਉਣ ਦੀ ਕੀ ਲੋੜ ਨਹੀਂ, ਖੁਰਲੀ ਤੋਂ ਪਾਸੇ ਬੰਨ ਕੇ ਚੋਲਿਆ ਅਗਲਾ ਆਪਦੇ ਘਰੇ ਲਈ ਆ ਕੇ। ਆਹੋ ਮਾੜਾ ਕੈਮਰੇ ਕਰਕੇ ਛਾਲਾਂ ਮਾਰਦੀ ਆ, ਆਹ ਜਮਾਨੀ ਆ।
ਇਹ ਤਾਂ ਫਿਰ ਮਾੜਾ ਜਿਹਾ ਕੱਚਾ ਸਾਨੂੰ ਵੇਖ ਕੇ ਕਰਨਗੀਆਂ, ਇਹ ਤਾਂ ਵਹਿੜਾ ਕਰਦੀਆਂ ਹੁੰਦੀਆਂ।
ਹਾਂ ਹਾਂ।
8500 ਦੀ ਬਾਈ ਕਹਿੰਦਾ ਵਹਿੜ ਦੇ ਦਾਂਗੇ ਜੀ, ਉਲਟਾ 50 ਕਿਲੋਮੀਟਰ ਘਰੇ ਵੀ ਛੱਡ ਆਵਾਂਗੇ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।